ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦੇ ਕੋਲ ਆ ਚੁੱਕੇ ਆ। ਅੱਜ ਵੀ ਵੇਖੋ ਬਾਈ ਕੋਲ ਹੈਗੇ ਕੋਈ 7-8 ਦੇ ਲਗਭਗ ਪਸ਼ੂ ਹੈਗੇ ਆ, ਤੇ ਬਾਈ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਹੋਰ ਸੁਣਾਓ ਭਿੰਦੇ ਜੀ?
ਬਹੁਤ ਵਧੀਆ ਭਾਜੀ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜਿਹੜੇ Sandeep dairy farm ਦੇ ਦਿਲੋਂ ਸਾਨੂੰ ਪਿਆਰ ਕਰਦੇ ਆ, ਵਿਦੇਸ਼ ਵਿਦੇਸ਼ ਸਾਰਿਆਂ ਨੂੰ ਪਿਆਰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਚਾਲ ਜੀ?
ਬਸ ਮੇਰਾ ਜੀ ਮੇਰਾ
ਬਹੁਤ ਵਧੀਆ, ਸੱਚੇ ਪਾਤਸ਼ਾਹ ਦੀ, ਗੁਰੂ ਰਾਮਦਾਸ ਬਾਬੇ ਦੀਪ ਸਿੰਘ ਦੀ ਬਹੁਤ ਮਿਹਰ ਵਾ।
ਬਸ ਜੀ ਬਸ ਬਸ ਬਸ।
ਸੱਚੇ ਪਾਤਸ਼ਾਹ ਮਿਹਰ ਹੀ ਰੱਖੇ, ਚੜ੍ਹਦੀ ਕਲਾ ਚ।
ਠੀਕ ਹੈ ਮਾਲ ਭਿੰਦੇ ਜੀ ਫਿਰ।
ਮਾਲ ਵੇਚ ਗਿਆ ਸੀਗਾ ਉਦੋਂ ਤੇ ਫੇਰ ਲਿਆਂਦਾ ਸੀ, ਫੇਰ ਵੇਖੋ ਵਿੱਚ ਵੇਬੂ ਗਈਆਂ।
ਚਲੋ ਕੋਈ ਗੱਲ ਨਹੀਂ, ਐਂ ਵੇਖ ਜਾਂਦੇ ਘੱਟ ਵੇਖ ਆ।
ਹਾਂਜੀ, ਇਦਾਂ ਹੀ ਵੇਗੂ ਜਾਂਦਾ ਜੋ ਕੋਈ ਕਦੇ ਘੱਟ ਵੇਖ ਗਿਆ, ਕਿਤੇ ਵੱਧ ਵੇਖ ਗਿਆ, ਹੁਣ ਕੰਮਾਂ ਕਾਰਾਂ ਦੇ ਦਿਨ ਵਾ।
ਬਿਲਕੁਲ ਹੁਣ ਤੁਹਾਨੂੰ ਪਤਾ ਹੀ ਹੈ ਜੀ।
ਹਾਂਜੀ, ਤੇ ਅੱਜ ਵੀ ਝੋਟੀਆਂ ਲਿਆਂਦੀਆਂ ਸੀਗੀਆਂ ਤੇ ਤਿੰਨ ਕੁ ਵਹਿੜਾਂ ਵਾ, ਤਿੰਨ ਕੁ ਮਈਆਂ ਵਾ, ਸੂਈਆਂ ਸਵਾਈਆਂ ਵਾ, ਤੇ ਬੜੇ ਚਿਰ ਦੇ ਉਡੀਕਣ ਡੇ ਆ ਤੁਹਾਨੂੰ।
ਹਾਂਜੀ ਕਰੀ ਸ਼ੁਰੂ।
ਤੇ ਮੈਂ ਕਿਹਾ ਚਲੋ ਰੈਲੀ ਰੂਲੀਆਂ ਚੱਲਦੀਆਂ ਰਹਿਣੀਆਂ ਆ।
ਰੈਲੀ ਰੂਲੀਆਂ ਚੱਲੀਆਂ ਨੇ ਤੁਹਾਡੀਆਂ
ਪਹਿਲਾਂ ਕੱਟੀ ਚਾਰ ਦੰਦ ਵਾ, ਸੂਈ ਆ ਪਰਸੋਂ ਦੀ, ਬੱਚੇ ਨਾਲ ਉਹਨਾਂ ਵਾਲੀ ਵਿਖਾ ਲਓ, ਬਿਲਕੁਲ ਤਾਜ਼ਾ ਬੱਚਾ।
ਸੂਈ ਹੈ ਨਾ ਜੀ? ਆ ਵੇਖੋ ਜੀ। ਤੇ ਦੁੱਧ ਕਿੰਨਾ ਬਾਈ ਜੀ?
ਹਾਂਜੀ, ਦੁੱਧ ਭਾਜੀ ਐਵੇਂ ਆਖਣ ਨੂੰ 10 ਕਿਲੋ ਕਹਿ ਦਈਏ, ਕੋਈ ਗੱਲ ਨਹੀਂ, ਜੇ ਬੋਲਾ 7 ਕਿਲੋ ਆ।
7 ਕਿਲੋ।
ਹਾਂਜੀ, ਥਣ ਥੁਣ ਬਹੁਤ ਸਪੈਸ਼ਲ ਲੱਗਾ ਕੱਟੀ ਨੂੰ।
ਤੋਰੋ ਦਿਖਾਣੇ ਉੱਥੇ ਲਿਆਓ।
ਪਹਿਲਾ ਸੂਆ ਵਾ, ਪਰਸੋਂ ਦੀ ਸੂਈ ਆ।
ਪਹਿਲਾ ਸੂਆ ਜੀ, ਦੇਖੋ ਕਰਾ ਦੀ
ਹਜੇ ਵੇਖੋ ਬੱਚਾ ਬਿਲਕੁਲ ਤਾਜ਼ਾ, ਬਿਲਕੁਲ ਤਾਜ਼ੀ ਸੂਈ ਆ। ਕੱਟੀ ਸਿੰਗੀ ਸੁੰਗੀ ਬਹੁਤ ਚੰਗੀ ਰਿੰਗ ਲੱਗੀ ਆ।
ਉਹ ਤੋਂ ਬਾਹਰ ਲੈ ਚਲੋ ਮਾੜਾ ਜਿਹਾ। ਲਓ ਚੈੱਕ ਕਰੋ ਕਰਾ ਦੀ, ਇੱਥੇ ਖੜਾ ਮਾੜਾ ਜਿਹਾ ਵਿਖਾਈਏ।
ਵੇਖੋ ਝੋਟੀ ਤਰੱਕੀ ਵੇਖੋ, ਥਣ ਵੇਖੋ ਕੱਟੀ ਨੂੰ, ਕੱਦ ਵੇਖੋ।
ਪੂਰੇ ਵਿਖਾ। ਬਸ ਠੀਕ, ਚਲੋ ਲੈ ਚਲੋ।
ਹਾਂਜੀ, ਵੇਖੋ ਮੈਂ ਕਿਹਾ ਭਾਜੀ ਚੋਣ ਚ ਕਿਸੇ ਨੂੰ ਕਮੀ ਪੇਸ਼ੀ ਨਾ, ਉਹ ਛਟਾ ਹੀ ਕੋਈ ਨਹੀਂ।
ਐ ਚਵਾਜੂ ਵਧੀਆ। ਬਸ ਠੀਕ ਆ,
ਬਾਲਾ ਨਹੀਂ, 10 ਕਿਲੋ ਕੱਟੀ ਦੁੱਧ ਦੇ ਜੂ। ਚੌਥਾ ਦਿਨ ਕੱਟੀ ਸੂਈ ਨੂੰ ਹੋਇਆ ਵਾ, 7 ਤੋਂ ਬਾਹਰ ਹੀ ਹੋਊਗਾ, ਪਾਈਆ ਅੰਦਰ ਨਹੀਂਗਾ।
ਠੀਕ ਆ। ਹੂੰ ਹੂੰ ਚਲੋ
ਵਜਨ ਵਜਨ ਵੇਖੋ, ਸਿੰਗ ਵੇਖੋ ਕੱਟੀ ਦਾ। ਚਾਰ ਦੰਦ ਵਾ। ਨਹੀਂ ਨਾ ਨਾ ਪਰਾਂ, ਚਾਰ ਦੰਦ, ਚਾਰ ਦੰਦ ਵਾ।
ਭੈਣ ਦੇਣੀ ਇਹ ਵਾਚੀ ਦਾ ਮਾਰ।
ਭਾਬੂ ਫਿਰ
ਭਾਅ ਜਾਇਜ਼ ਕਰਨੇ ਅੱਜ, ਲੈਣ ਦੇਣ ਵਾਲੇ ਕਰਦੇ ਛੋਟੇ ਛੋਟੇ ਭਾਅ।
ਬਸ ਲੈਣ ਦੇ ਨਾਲੇ ਬਸ।
ਹਾਂਜੀ,
ਕਣਕ ਨੂੰ ਵਢਾਈ
ਨਹੀਂ ਕਣਕ ਹੁਣ ਬਸ ਤਿਆਰੀ ਆ, ਇੱਕ ਦੋ ਦਿਨ ਵਢਾ ਲੈਨੇ ਆ, ਮਗਰ ਤੂੜੀ ਬਣਾ ਲਾਂਗੇ।
ਤਿਆਰੀ ਆ। ਬੋਲੋ ਫਿਰ
ਮੁੱਲ ਭਾਜੀ ਭਾਵੇਂ 95 ਕਰਾ ਲਓ ਇਹਦਾ, ਲੱਖ ਰੁਪਈਆ ਕਰਾ ਲਓ, ਫੱਬਦਾ ਕਿਉਂਕਿ ਕੱਟੀ ਵੱਡੀ ਆ। ਪਰ ਨਹੀਂ, ਭਾਅ ਛੋਟਾ ਜਿਹਾ ਕਰਨਾ ਵਾ, ਕੱਟੀ ਦੇਣੀ 80,000 ਦੀ।
ਕਿੰਨਾ ਮਾਨਤਾ?
ਜਿੰਨਾ ਵੀਰ ਕਹਿ ਦੇਗਾ।
ਨਹੀਂ ਤੁਸੀਂ ਆਪੇ ਦੱਸ ਦਿਓ।
ਚਲੋ ਤੂੰ ਆਪ ਹੀ ਕਹਿ ਦੇ। ਹਾਂ,
ਨਹੀਂ ਮੈਂ ਨਹੀਂ ਕਹਿਣਾ, 500 ਛੋੜ ਹੀ ਕਰਨੀ ਆਪਾਂ ਬਸ,
75 ਦੀ ਦੇ ਦਈਏ।
ਹੋਰ ਜਾਣ ਦਿਓ।
ਹਾਂਜੀ, 72,000 ਦੀ ਕੱਟੀ ਦੇ ਦਾਂਗੇ।
ਇੱਕੋ ਹੀ ਗੱਲ ਬਸ, 500 ਛੋੜ ਹੋਣੀ ਆ, ਬਿਲਕੁਲ ਜਾਇਜ਼ ਆ।
ਵੇਖ ਲਓ ਜਾਇਜ਼ ਵਾ ਨਾ, 72,000 ਦੀ ਝੋਟੀ ਦੇ
72,000 ਵਿੱਚ 71.5 ਰਹਿ ਗਈ। ਆ ਜਾਓ ਕਰਾਂ ਦੀ।
ਹਾਂ, ਦੇ ਦਾਂਗੇ, ਦੇ ਦਾਂਗੇ ਸੰਦੀਪ ਵੀਰ।
ਇਹ ਵੀ ਸੂਈ ਆ,
ਇਹਨੂੰ ਵੀਰ ਜੀ ਅੱਜ ਚੌਥਾ ਕਿ ਪੰਜਵਾਂ ਦਿਨ ਸੂਈ ਨੇ, ਨਾੜੂ ਨਾਲ ਜੋ ਬੱਚੇ ਦਾ, ਦੁੱਧ 8 ਕਿਲੋ ਜੋ, ਤਾਜੀ ਝੋਟੀ ਸੂਈ ਜੋ,
ਠੀਕ ਆ। 8 ਕਿਲੋ ਆ। ਲਓ ਜੀ।
ਭਾੜਾ ਪਾ ਕੇ ਤੇ ਬੱਚੇ ਨਾਲ ਪਸਮ ਦੀ ਜੋ।
ਅੱਛਾ ਐ ਨਹੀਂ ਪਤਾ ਜੀ।
ਬੱਚਾ ਭਾੜਾ ਵੰਡ ਪਾ ਦੋ, ਬੱਚਾ ਛੱਡ ਦੋ, ਉਸਲੇ ਪਸਮ ਦੀ ਆ।
ਹਾਂ
ਤਾਜੀ ਸੂਈ ਆ, ਮੈਲਾ ਮਾਰੇਗੀ ਕੋਈ ਰੱਖ ਲੈ, ਨਹੀਂ ਤੇ ਲੱਦ ਕੇ ਟੱਲੀ ਵਾਪਸ ਕਰਾ ਲੇ।
ਉਹ ਤੁਸੀਂ ਨਾੜੋ ਨਾਲ ਲੈ ਕੇ ਮੈਲਾ ਮਾਰਨਾ ਹੀ ਮਾਰਨਾ ਜੀ।
ਬਿਲਕੁਲ ਤਾਜੀ ਸੂਈ ਆ। ਇਹ ਮਹੀਂ ਕਈ ਮਈਆਂ ਨੂੰ ਵਾਦੀ ਹੁੰਦੀ ਆ, ਤੇ ਚੋਣ ਚਵਾਜ ਕੋਈ ਕਮੀ ਪੇਸ਼ੀ ਨਾ, 8 ਕਿਲੋ ਦੁੱਧ ਹੋਊਗਾ, ਭੂਰ ਛਟਾ ਕੋਈ ਨਾ ਹੋਊਗਾ।
ਹਾਂਜੀ ਹਾਂਜੀ ਬਸ ਠੀਕ ਆ। ਚਲੋ ਲਓ ਜੀ ਵੇਖੋ ਕਰਾਂ ਦੀ। ਆ ਵੇਖੋ ਦੁੱਧ ਵਾਲੀ ਮੈਂ ਜੀ।
10 ਕਿਲੋ, 10 ਕਿਲੋ ਦੁੱਧ ਮੈਂ ਪਾ ਦੂੰਗੀ।
ਠੀਕ ਆ।
ਕਿੱਦਾਂ ਲਿਆਵਾਂ ਮੈਂ?
ਤੋਰੋ ਤੋਰੋ।
ਮੈਂ ਸਵੇਰੇ ਸਵੇਰੇ ਪਰਸੋਂ ਲਿਆਉਣਾ, ਲੈ ਆਵਾਂਗੇ।
ਬਸ ਠੀਕ ਆ।
ਵੀਰ, ਅੱਜ ਚੌਥਾ ਦਿਨ ਸੂਈ ਨੂੰ ਆ, ਨਾੜੂ ਨਾਲ ਬੱਚੇ ਦਾ, ਚੋਣ ਚਵਾ ਸਮਾ ਭੂਤ ਛਟਾ ਕੋਈ ਨਹੀਂ। 10 ਕਿਲੋ ਝੋਟੀ ਦੁੱਧ ਪਾਊਗੀ ਖੁੱਲਾ ਡੁੱਲਾ, 8 ਕਿਲੋ ਦੁੱਧ ਦੀ ਹੁਣ ਵੀ ਗਾਰੰਟੀ ਆ। ਓਕੇ, ਮੋਟੀ ਮੋਟੀ ਧਾਰ ਹੈ ਮਹੀਂ ਦੀ।
ਲੈ ਚੱਲੋ। ਚਲੋ, ਕਣਕ ਨੂੰ ਵਢਾਣੇ ਪੈਂਦੇ ਹੁਣ, ਟਾਈਮ ਸਿਰ ਵਿਹਲੇ ਹੋਣ।
ਇਹ ਬਸ ਕਣਕ ਭਾਜੀ ਨਹੀਂ ਹਜੇ ਨਹੀਂ ਵਢਾਈ ਕਣਕ ਦਾ।
ਹਾਂ, ਮੈਂ ਵਢਾ ਲੈਣੀ ਆ, ਵਿਹਲੇ ਹੋਣ ਬਸ।
ਵੇਖੋ ਸਵੇਰੇ ਜਾਂ ਪਰਸੋਂ ਵਢਾਵਾਂਗੇ। ਸਵੇਰੇ ਚਾਚੇ ਨਾਲ ਵਢਾਉਣੀ, ਟਰਾਲੀ ਪਾਉਣੀ ਆ, ਪਰਸੋਂ ਅਸੀਂ ਵਢਾ ਲਾਂਗੇ।
ਬੋਲੋ ਜੀ।
ਭਾਜੀ, ਰੇਟ ਮਹੀਂ ਦਾ ਭਾਵੇਂ 75 ਮੰਗ ਲਈਏ ਤੇ ਭਾਵੇਂ ਮੰਗ ਲਈਏ 80, 65 ਦੀ ਦੇ ਦਾਂਗੇ, 60 ਦੀ ਦੇ ਦਾਂਗੇ, 60,000 ਦੀ ਮਹੀਂ ਦੇ ਦਾਂਗੇ ਭਾ।
ਚੱਲਣ ਦੋ, ਬਸ ਠੀਕ ਆ। ਦੱਸ ਫਿਰ ਤਾਂ ਨਹੀਂ, ਠੀਕ ਹੈ ਬਾਈ ਜੀ, ਫਿਰ ਠੀਕ ਆ।
ਆਹੋ, 1000 ਰੁਪਇਆ ਛੋੜ ਹੀ ਜਾਇਜ਼ ਵਾ ਨਾ ਰੇਟ
ਦੂਜਾ ਬੜਾ ਨਜ਼ਾਰਾ ਹੁਣ ਵੇਲੋ ਰੇਟ।
ਜਾਣ ਦੇ।
ਬਾਕੀ ਘਰ ਸੇ ਘੁੰਮ ਗਿਆ ਪਿੱਛੋਂ।
ਕੋ ਘੁੰਮ ਗਿਆ ਨਾ, ਤੂੰ ਵੀਡੀਓ ਬਣਾਉਂਦਾ ਆ ਨਾ, ਬਿਲਕੁਲ ਛੋਟਾ ਜਿਹਾ ਭਾ ਹੋਊਗਾ।
ਹਾਂ, ਚੱਲਣ ਦੋ, ਮੈਂ ਹਿਸਾਬ ਨਾਲ ਠੀਕ
ਬੱਚੇ ਇੱਕ ਆ ਵੀਰ ਜੀ, ਬੱਚਿਆਂ ਦੇ ਨਾਲ ਨਾਲ ਵਿਖਾਲੀ ਜਾਓ, ਤਾਜ਼ੇ ਬੱਚੇ ਆ।
ਆ, ਤਾਜੇ ਬੱਚੇ ਬਿਲਕੁਲ।
ਮੁੜ ਕੇ ਇੱਕ ਗੱਲ ਪਤਾ ਕੀ ਜੋ, ਆਪਾਂ ਘਰ ਨਹੀਂ ਹੁੰਦੇ ਜਦੋਂ ਵੀਡੀਓ ਪੈਂਦੀ ਆ, ਉਹ ਮਾਲ ਡੰਗਰ ਲੈਣ ਗਏ ਹੁੰਦੇ ਬਾਹਰ, ਉਹ ਵੀਰਾਂ ਦੇ ਦੋਹਰੇ ਬੱਚੇ ਦੀ ਵੀਡੀਓ ਘਲਾ, ਦੋਹਰੇ ਵੀਡੀਓ ਨਹੀਂ ਬਣਦੀ।
ਹਾਂਜੀ, ਹਾਂ, ਦੋਰੇ ਦੋਰੇ ਮੁਸ਼ਕਿਲ ਆ।
ਆ ਵੇਖੋ, ਤਾਜੀ ਝੋਟੀ ਸੂਈ ਜੋ,
ਆ ਵੇਖੋ ਜੀ, ਬਿਲਕੁਲ ਬਿਲਕੁਲ।
ਚੌਥਾ ਕੇ ਪੰਜਵਾਂ ਦਿਨ ਸੂਈ ਨੂੰ ਆ, ਮਗਰ ਕੱਟੀ ਜੋ, ਇੱਕ ਖੁਰਿਆ ਕੱਟੀ ਜੋ, ਉਹਦਾ ਕੱਟਾ ਜੋ।
ਕਿੰਨਾ ਦੁੱਧ ਬਾਈ ਜੀ?
ਦੁੱਧ ਖੁੱਲਾ ਇਹਦੇ ਥੱਲੇ 11 12 ਕਿਲੋ ਦੁੱਧ ਮਹੀਂ ਥੱਲੇ, ਲੀਟਰ ਮਾਰ ਕੇ ਕੋਈ ਲੈ ਜੇ, ਠੰਡਾ ਕਰਕੇ ਲੈ ਜੇ।
11 ਕਿਲੋ ਠੰਡਾ ਕਰਕੇ 11 ਕਿਲੋ ਦੁੱਧ।
ਆ ਬਿਲਕੁਲ ਤਾਜੀ ਸੂਈ ਜੋ,
ਲਓ ਵੇਖੋ ਕਰਾਂ ਦੀ
ਵੇਖੋ, ਹੋ ਜਾਓ ਪਿੱਛੇ ਆ ਜਾਓ।
ਆ ਦਿਖਾਓ ਥੱਲੇ ਬੱਚੇ।
ਕੋਈ ਪਸਮੀਆਂ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਬਸ ਠੀਕ,
ਵੇਖ ਲਓ, ਕਾਲੀ ਬਰੂਦ ਵਰਗੀ ਝੋਟੀ। ਆ ਜਾਓ।
ਬਸ ਵੇਖੋ ਕਰਾਂ ਦੀ। ਠੀਕ ਆ।
14 15 ਕਿਲੋ ਦੀ ਮਹੀਂ ਗਰੰਟੀ ਲੈ ਜੇ ਕੋਈ ਜਿਹਨੇ ਖੜਨੀ ਆ।
ਅੱਛਾ ਜੀ,
ਹਾਂ, ਠੰਡਾ ਕਰਕੇ ਦੇ ਦੂ। ਵੇਖੋ, ਆਹ ਵੀ ਵੇਖ ਲਓ ਭਾਜੀ, ਮੈਂ ਨਹੀਂ ਕਹਿਣਾ ਹਰਿਆਣਿਓਂ ਲਿਆਂਦੀ ਆ ਕਿ ਪਾਕਿਸਤਾਨੋਂ ਲਿਆਂਦੀ ਆ।
ਗੋਰਾ ਖਿੱਚ ਫੋਟੋ। ਬੋਲੋ ਭਿੰਦੇ ਜੀ ਇੱਥੇ।
ਭਾਜੀ, ਇਹੋ ਜਿਹੀ ਝੋਟੀ ਦਾ ਭਾਵੇਂ ਇੱਕ 20 ਮੁੱਲ ਕਰਾ ਲਓ ਜਾਇਜ਼, ਜਦੋਂ ਤੁਸੀਂ ਬਣਾਉਂਦੇ ਆਏ ਵੀਡੀਓ। ਹਾਂ, ਨਾ ਹੀ 95,000 ਦੀ, 92,000 ਦੀ ਮਹੀਂ ਦੇ ਦਾਂਗੇ,
92,000 ਦੇ ਵਿੱਚ 500 ਫੇਰ ਜੋੜ ਆ।
ਦੇ ਦਾਂਗੇ,
ਵੇਖੋ ਕਰਾਂ ਦੀ, ਇਹ ਭਿੰਦਾ ਤਵਾਨ ਵਾਲਾ ਇਹ ਐਂ ਠੋਕ ਕੇ ਰੱਖਦਾ ਕਿੱਡੀ ਕਰਾਂ ਦੀ ਕਿ ਨਹੀਂ ਭਿੰਦਾ ਜੀ?
ਦੇ ਦਾਂਗੇ।
ਹਾਂ, ਨਗੀਨੇ ਹੈ ਨਗੀਨੇ।
ਚਲੋ ਕੋਈ ਨਹੀਂ, ਸਾਨੂੰ ਮਿਲ ਜਾਂਦੀਆਂ ਤੇ ਏਦਾਂ ਹੀ ਅਮੀਰ ਸਾਰਿਆਂ ਨਾਲ ਕੰਮ ਚੱਲਦਾ ਰਹੇ ਹਨਾ।
ਹਾਂ, ਬਸ ਬਸ ਬਸ। ਆ ਜਾਓ ਗਾਈਆਂ ਵਾਸਤੇ, ਆ ਜਾਓ। ਗਾਵਾਂ ਤਿੰਨ ਆ ਜੀ।
ਗਾਵਾਂ ਤਿੰਨ ਤੇ ਗਾਈਆਂ ਦਾ ਬੱਚਾ ਪਰਾਂ ਬੱਚਾ ਤੇ ਤਾਂ ਗੰਢੀ ਗਾਂ, ਉਹ ਬੱਚਾ ਬਚ ਗਿਆ ਅੰਦਰ, ਲਿਆਂਦਾ ਨਹੀਂ ਮੈਂ।
ਹਾਂ, ਅੱਛਾ ਆਹ ਲਈ।
ਹਾਂਜੀ,
ਦੁੱਧ ਕਿੰਨਾ ਜੀ?
ਇਹ ਇਧਰੋਂ ਲੱਗਦੀ ਏ।
ਇੱਧਰ ਆ ਜਾਓ ਫਿਰ, ਇੱਧਰ ਆਓ।
ਆ ਵੱਛੀ ਭਾਜੀ ਪਹਿਲਣ ਜੋ, ਚਾਰ ਦੰਦ ਜੋ, ਕੱਲ ਦੀ ਸੂਈ ਜੋ, ਕੱਲ ਐ 12 ਵਜੇ ਦੀ ਸੂਈ ਜੋ।
ਹਾਂ ਹਾਂ,
ਥਣ ਵੇਖੋ ਵੱਛੀ ਨੂੰ ਲੱਗਾ,
ਦਿਖਾਓ ਨੇੜੇ।
ਚੌਗੀ ਵੱਛੀ ਜੋ ਆ, ਬੱਚਾ ਨਾਲੋਂ ਨਾਲ ਹੀ ਵਿਖਾਲ ਦੋ, ਬਿਲਕੁਲ ਬੱਚੇ ਤਾਜ਼ੇ ਭਾਜੀ।
ਆ ਵਿਖਾਓ। ਕੱਟੀ ਕੱਟੀ ਆ,
ਹਾਂਜੀ, ਕੱਟੀ ਨਹੀਂ, ਵੱਛਾ ਵੱਛਾ ਵਾ, ਵੱਛਾ।
ਬੱਚੀ ਕੱਟੀ ਗਈ ਇਹਦਾ ਬੱਚੀ ਆ, ਬੱਚਾ ਵਾ।
ਚਾਰ ਦੰਦ ਵੱਛੀ ਜੋ,
ਉਹੀ ਜਾਂਦਾ ਕਿ ਸਾਡੇ ਵੀ ਦਿਮਾਗ ਨਹੀਂ।
ਦੁੱਧ ਚਵਾਜੂ ਵੱਛੀ 15 ਕਿਲੋ
ਦੋ ਹੀ ਗੱਲਾਂ ਨੇ ਕੱਟੀਆਂ, ਬੱਚੇ ਬੱਚੇ ਹੈ ਬੱਚੀਆਂ।
ਤੇ ਵੱਛੀਆਂ ਦੇਖੋ ਭਾਜੀ ਵੱਛੀ ਥਣ ਫੇਰ ਵੀਰ ਮਾਰ ਵੱਛੀ ਦੇ ਥਣ ਤੇ, ਚਾਰ ਦੰਦ ਵੱਛੀ ਜੋ ਭਾਜੀ। ਇਹ ਵੇਖੋ ਪਹਿਲਣ ਬੱਚਾ ਜੇ, ਰਾਤ ਦੀ ਸੂਈ ਆ। ਮੈਂ ਐਵੇਂ ਕਹੀ ਜਾਵਾਂ ਦੁੱਧ ਦੇ ਥੱਲੇ 20 ਕਿਲੋ ਆ, ਹਜੇ ਤੇ ਬੋਲੀ ਆ,
ਬੋਲਾ ਹੀ ਹੈ ਨਾ,
ਬੋਲੀ ਬੋਲੀ ਰਾਤੀ ਸੂਈ ਆ। ਚਵਾਈ ਤੀਜੀ ਹੋਣੀ ਹੁਣ,
ਤੀਜੀ ਚਵਾਈ ਆ ਜਾਓ ਕਰਾਂ ਜੀ।
ਦੋ ਚਵਾਈਆਂ ਹੋ ਗਈਆਂ ਵਾ, ਤੀਜੀ ਹੋਣੀ ਹੁਣ।
ਠੀਕ ਆ,
ਹਾਂਜੀ, ਮੁੱਲ ਲੈਣ ਦੇਣ ਵਾਲੇ ਕਰਨੇ ਆ, ਲੈਣ ਦੇਣ ਵਾਲੇ ਕਰਨੇ ਆ।
ਲੈਣ ਦੇ ਨਾਲੇ ਬੋਲੋ। ਬਿਲਕੁਲ
65,000 ਨਹੀਂ ਕਰਨਾ। ਉਹ ਚੁੱਪ ਕਰ ਇੱਕ ਮਿੰਟ। 55 ਦੀ ਦੇਣੀ ਆ,
ਆਪੀ ਛੋੜ
53 ਦੀ।
53 ਦੀ। ਚਲੋ ਠੀਕ ਹੈ, ਬਿਲਕੁਲ ਬਿਲਕੁਲ।
ਠੀਕ ਆ ਨਾ, ਜਾਇਜ਼ ਵਾ ਨਾ? ਛੋਟੇ ਛੋਟੇ ਮੁੱਲ ਕਰਨੇ ਆ। 15 ਕਿਲੋ ਦੁੱਧ ਚਵਾ ਜੂਗੀ। ਆ ਵੀ ਵੱਛੀ ਤਾਜੀ ਸੂਈ ਜੋ, ਬੱਚਾ ਵੇਖ ਲਓ ਗਾੜੀ ਬੱਚਾ ਜੋ, ਇੱਕ ਪੁੜਾ ਨਹੀਂ ਚੁੱਕਿਆ ਵੱਛੀ ਨੇ।
ਆਹਾਂ ਜੀ, ਹਾਂਜੀ, ਵੱਛੀ ਵੱਛੀ ਆ।
ਹਾਂਜੀ, ਇਹ ਪਰਸੋਂ ਪਰਸੋਂ ਸ਼ਾਮਾਂ ਦੀ ਸੂਈ ਜੋ।
ਲੋ ਤੇ ਕਿੰਨਾ ਬੋਲਾ ਜੀ ਬਾਈ ਜੀ?
ਤੇ ਨਹੀਂ ਨਹੀਂ, ਵੱਛਾ ਜੋ ਵੀ ਬੋਲਾ ਹੋਊ 11-12 ਕਿਲੋ।
ਬੱਚਾ ਮਗਰ 11 12 ਕਿਲੋ ਬੋਲਾ, ਖੁੱਲਾ ਡੋਲਾ ਤੇ ਵੇਖ ਲਓ ਕਰਾ ਜੀ ਵੀ।
ਹਾਂਜੀ, ਖੁੱਲਾ ਡੁੱਲਾ ਮੁੱਲ ਨਾ ਲੈਣ ਦੇਣ ਵਾਲੇ ਕਰੋ ਤੇ ਵਿਕਦਾ ਜਾਵੇ ਮਾਲ।
ਬਿਲਕੁਲ ਬਾਈ ਜੀ ਬਿਲਕੁਲ। ਆ ਵੇਖੀ ਚਲੋ ਕਰਾਂ
ਵੇਖੋ ਵੱਛੀਆਂ ਦੇ ਰੰਗ ਵੇਖੋ ਭਾਜੀ,
ਤੇ ਥਾਣ ਵੇਖੋ ਨਾਲੇ। ਠੀਕ ਆ, ਇੱਥੋਂ ਖਿੱਚ ਫੋਟੋ।
ਸ਼ਾਈਨਿੰਗ ਵੇਖੋ ਇਹਦੀ, ਬਿਊਟੀ ਵੇਖੋ, ਬਹੁਤ ਸੋਹਣੀ। ਸਨੱਖੀ ਵੇਖ ਕਿੰਨੀ ਹੈ, ਪਿਆਰੀ ਬਿਲਕੁਲ। ਵੇਖ ਫੇਸ ਇਹਦਾ।
ਬੋਲੋ ਪੈਂਦਾ ਜੀ ਫਿਰ ਇੱਥੇ ਇੱਥੇ
ਇੱਥੇ ਕਰ ਦਈਏ ਮੁੱਲ 65,000 ਨਹੀਂ ਲੈਣਾ ਇਹਦਾ, ਨਾ 60 ਹੀ ਲੈਣਾ। ਯੈਸ ਨਾ ਹੋਈ 53,000 ਦੀ, 1000
ਬਿਲਕੁਲ। ਤਰੋਜੇ ਕਿੰਨਾ ਮਾਨਦਾਨ? 1000 ਰੁਪਿਆ ਚੱਲਣ ਦੋ ਕਰਾਂ ਦੇ। 52 ਦੀ, 52 ਵਿੱਚ ਵੇਖ ਲਓ ਤੁਸੀਂ।
ਦੇ ਦਾਂਗੇ। ਵੱਛੀਆਂ ਭਾਜੀ ਵੇਖ ਲਓ ਆਪ ਤੁਸੀਂ।
ਨਹੀਂ ਭਿੰਦਰ ਜੀ, ਕਿਹੜਾ ਸੋਹਣੀਆਂ ਤੁਹਾਡੀਆਂ ਸਾਰੀਆਂ।
ਹਾਂਜੀ, ਰੇਟ ਜਾਇਜ਼ ਵਾ ਨਾ?
ਬਿਲਕੁਲ ਜਾਇਜ਼ ਆ।
ਇਹ ਨਾ ਕੋਈ ਕਹੇ ਵੀ ਵਿਕੀਆਂ ਦਾ ਵੀਰ ਪਾਉਂਦੇ ਆ, ਕੱਲ ਨੂੰ ਵਿਕਣੀਆਂ ਜਦੋਂ ਆਇਆ ਫੋਨ।
ਨਾ ਨਾ, ਇਹ ਬਾਈ ਜੀ
ਭਾਜੀ ਜਰਸੀ ਜੋ ਤੇ ਦੁੱਧ 15 ਕਿਲੋ ਠੰਡਾ ਕਰਕੇ ਜੋ ਬੱਚਾ ਵਿਖਾਲ ਦਿੰਦੇ ਆ, ਡੇਢ ਦਾ ਲਾਲੇ ਕੋਈ 2 ਮਹੀਨਿਆਂ ਦਾ ਲਾਲੇ ਅੰਦਰ ਬੱਚਾ ਵਾ, ਹੁਣ 15 ਕਿਲੋ ਦੁੱਧ ਵਾ।
ਹੁਣ ਖੋਲੋ। ਲੋ ਜੀ, 15 ਕਿਲੋ ਦੁੱਧ ਤੇ ਜਰਸੀ ਵੈੜ
ਵੇਖੋ ਜਰਸੀ ਲੇਵਾ ਵੇਖਿਓ।
ਗੋਰਾ ਵਿਖਾ ਕੇ ਚੰਗੀ ਤਰ੍ਹਾਂ। ਆ ਵੇ, ਆ ਵੇ,
ਕੱਢ ਲਾ, ਐਂ ਕਰ ਪਿੱਛੇ ਕਰ।
ਭਿੰਦਾ ਜੀ, ਲਾਸਟ ਪੀਸ ਹੀ ਆ ਹੁਣ।
ਭਾਜੀ ਗੱਲ ਇਹ ਜੋ ਬੱਚਾ ਵੀ ਨਹੀਂ ਜੋ ਛੱਡਣਾ।
ਹਾਂਜੀ।
ਇਹਨੂੰ ਉਦਾਂ ਹੀ ਭਾੜਾ ਪਾ ਕੇ ਬਹਿ ਕੇ ਚੋ ਲੈਣੀ ਆ, ਆਪਣੀ ਮਰਜ਼ੀ ਆ। ਘਰ ਵਾਲੇ ਨਹੀਂ ਛੱਡਦੇ, ਮੈਂ ਸਗੋਂ ਛੱਡਿਆ ਜੋ।
ਹਾਂ।
ਵੱਛਾ ਮਗਰ ਵਾ, ਵਿਖਾਲ ਦਿੰਦੇ, ਕੋਈ ਮਹੀਨੇ ਦਾ ਲਾ ਲੇ, ਕੋਈ ਦੋਵਾਂ ਦਾ ਲਾ ਲੇ।
ਹਾਂਜੀ।
15 ਕਿਲੋ ਹੁਣ ਦੁੱਧ ਵੱਛੀ ਥੱਲੇ ਤਿਆਰ ਵਾ।
ਬਸ ਠੀਕ ਆ।
ਪੇਟ ਪੁੜਾ ਵੇਖੋ ਵੱਛੀ ਦਾ ਤੇ ਯਾਰ ਵੇਖੋ ਵੱਛੀ ਦੀ ਕਿੰਨੀ ਆ, ਵੱਡੀ ਵੱਛੀ ਆ। ਫੇਸ ਵੇਖੋ, ਕੁਆਲਿਟੀ ਕਿੰਨੀ ਵੱਛੀ ਦੀ ਚੰਗੀ ਆ, ਪਿਓਰ ਜਰਸੀ ਆ। ਇਹਦਾ ਮੁੱਲ ਭਾਵੇਂ 55 ਕਰਾ ਲੇ, ਕੋਈ 50 ਕਰਾ ਲੇ, 40,000 ਦੀ।
ਨਹੀਂ, ਠੀਕ ਆ।
ਦੋ ਛੋੜ।
ਵੇਖ ਲਓ, 38,000 ਦੀ।
37 ਦੀ।
ਬਸ ਠੀਕ ਆ ਫਿਰ।
ਜਾਇਜ਼ ਜੀ?
ਜਾਇਜ਼ ਆ।
ਹਜੇ ਵੀ ਨਜਾਇਜ਼ ਨਹੀਂ ਨਾ। 35,000 ਦੀ ਮੈਨੂੰ ਘਰ ਪੈਂਦੀ ਉਹ ਤੇ 2000 ਨਫਾ ਰੱਖ ਕੇ ਪਾਈ ਓ।
2000 ਨਫਾ ਲੈਣਾ ਬਾਈ ਉਹਨਾਂ ਨੇ।
ਦੱਸ ਦੂੰ ਐਡਰੈਸ ਕਿੱਥੋਂ ਲਿਆਂਦੀ ਆ।
ਨਹੀਂ, ਠੀਕ ਆ।
ਕੋਈ ਵੱਧ ਰੇਟ ਨਹੀਂ ਮੈਂ ਪਾਏ, ਮੈਂ ਡੰਗਰ ਵੇਚਣ ਵਾਲੇ ਕਰੀਦਾ, ਫੇਰ ਵਿਕ ਜਾਣਗੇ।
ਨਹੀਂ। ਹਾਂ, ਬਸ ਜੀ ਬਸ।
37,000 ਦੀ ਵੱਛੀ ਦੇ ਦਾਂਗੇ ਜਿਹੜਾ ਲਊਗਾ।
ਬਸ ਠੀਕ ਆ।
ਬੱਚਾ ਵਿਖਾਲ ਦਿੰਨੇ ਆ। ਆ ਜਾਓ ਵੀਰ ਜੀ, ਇੱਕ ਮਿੰਟ ਮੁੜ ਕੇ ਫੇਰ ਕਹਿਣਾ ਸੀ।
ਵਿਖਾ ਦਿਓ। ਆਜੋ, ਵਿਖਾ ਦਿਓ ਬੱਚਾ, ਵਿਖਾ ਦਿਓ। ਮੇਰਾ ਵੀ ਇਹੀ ਆ ਕਿ ਵੀਡੀਓ ਬਸ ਆਹੀ ਪੈਣੀ, ਨਾ ਕੋ ਮੰਗਿਆ ਕਰੋ, ਇਹੀ ਵੇਖਿਆ ਕਰੋ, ਨਾ ਕਿਸੇ ਕੋਲ ਟਾਈਮ ਹੁੰਦਾ ਇੰਨਾ।
ਹਾਂਜੀ, ਆ ਜਾਓ, ਆ ਜਾਓ ਬੱਚਾ।
ਆ ਜਾਓ,
ਕੋਈ ਮਹੀਨੇ ਦਾ ਲਾ ਲੇ, ਕੋਈ ਡੇਢ ਦਾ ਲਾ ਲੇ, ਕੋਈ ਦੋਵਾਂ ਦਾ ਲਾ ਲੇ, ਭਾਵੇਂ ਕੋਈ ਤਿੰਨਾਂ ਦਾ ਲਾ ਲੇ, ਡੇਢ ਕੁ ਮਹੀਨੇ ਦਾ ਬੱਚਾ ਵਾ।
ਆ ਜਾਓ। ਬਸ ਠੀਕ ਆ। ਲੋ ਜੀ, ਆਹ ਵੇਖ ਲਓ ਪੀਸ ਬਾਈਆਂ ਕੋਲ ਜੀ, ਬਾਕੀ ਇੱਥੇ ਆ ਕੇ ਭਾਈ ਆ ਚੈੱਕ।
ਵਹਿੜਾਂ ਦੀ ਸ਼ਾਈਨਿੰਗ ਵੇਖੋ ਭਾਜੀ, ਤੇ ਜਾਇਜ਼ ਵੇਖੋ, ਰੇਟ ਵੱਧ ਮੰਗਣ ਦਾ ਨਹੀਂ ਕੋਈ ਫਾਇਦਾ, ਕਿਉਂ ਵੇਚਣ ਵਾਲੇ ਵੀਰ ਸਾਡੇ ਕੋਲ ਮੰਗਦੇ ਆ ਮਾਲ ਸਾਰੇ, ਤੇ ਆ ਕਹਿੰਦੇ ਚੱਲ ਵੇਚਣ ਵਾਲੇ ਲੈ ਜਾਣ।
ਨਹੀਂ, ਸ਼ਾਈਨਿੰਗ ਪਰ ਮੰਗਦੇ।
ਆਓ ਆ ਝੋਟੀਆਂ ਦੇ ਕਰਾਓ ਕੱਟੀ ਦੇ ਦਰਸ਼ਨ ਪਹਿਲਾਂ ਦੇ।
ਹੂੰ।
72,000 ਭਾਜੀ, ਸਾਰੀਆਂ ਵੀਡੀਓ ਬਣਾਉਂਦੇ ਆ ਕੀ ਆ
ਨਹੀਂ, ਠੀਕ ਹੈ ਜੀ, ਠੀਕ ਆ।
ਹੈ। ਵੇਖੋ ਕੱਟੀ ਕਿੱਡੀ ਆ, ਜਾਇਜ਼ ਵਾ ਰੇਟ ਕਿ ਨਹੀਂ?
ਜੈ ਜੈ।
ਵੇਚਣ ਵਾਲਾ ਲੈ ਗਿਆ ਸੀ ਦੀ ਵੇਚ ਲੂ, ਕਿਉਂ ਅਸੀਂ ਵੇਚਣ ਵਾਲੇ ਨੂੰ ਸਾਡੇ ਕੋਲ ਮਾਲ ਬਹੁਤ ਜ਼ਿਆਦਾ ਖੜਦੇ ਆ, ਜ਼ਿਆਦਾ ਤੇ ਨਾ ਮੇਰਾ ਭਰਾ ਰੇਟ ਹੈਗਾ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਹੁਣ ਆ ਮਹੀਂ ਦਾ ਕੀ ਮੁੱਲ ਕੀਤਾ?
ਕੁਛ ਨਹੀਂ ਹੈਗਾ ਜੀ।
ਉਹ 1.25 ਲੱਖ ਦੀ ਮੈਂਹ ਵਿਕਣ ਵਾਲੀ ਆ, ਵੇਚਣ ਵਾਲੇ ਨੂੰ ਦੋ, ਜੇ ਆਪ ਨੂੰ 2 ਰੁਪਈਏ ਦਊ ਤੇ ਅਗਲੇ ਨੂੰ ਵੀ ਦਵੇ ਯਾਰ, ਠੀਕ ਹੈ ਨਾ?
ਹੂੰ। ਬਸ ਜੀ, ਬਸ ਬਸ ਬਸ।
ਸਾਰੇ ਰੋਟੀ ਦਾ ਕੰਮ ਇਦਾਂ ਹੀ ਚੱਲਦਾ ਰਹਿਣਾ, ਤੁਹਾਨੂੰ ਵੀ ਹਨੇਰਾ ਹੋਣ ਡਿਆ।
ਚਲੋ,
ਤੇ ਪਿੰਡ ਆਪਣਾ ਹੈਗਾ ਜੋ ਧਵਾਣ ਤੇ ਜ਼ਿਲ੍ਹਾ ਹੈਗਾ ਜੋ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ ਤੇ ਨੇੜੇ ਅਲੀਵਾਲ ਦੇ ਤੇ ਦਾਲਮ ਦੇ। ਨਾਮ ਮੇਰਾ ਭਿੰਦਾ ਜੋ, ਲਗਭਗ ਸਾਰੇ ਵੀਰ ਜਾਣਦੇ ਆ। ਕਮੈਂਟ ਭਾਵੇਂ ਕੋਈ ਮਾੜਾ ਕਰੀ ਜਾਏ, ਕੋਈ ਚੰਗਾ ਕਰੀ ਜਾਏ, ਉਹਦਾ ਨਹੀਂ ਸਾਨੂੰ ਕੋਈ ਚੱਕਰ।
ਕੋਈ ਚੱਕਰ ਨਹੀਂ, ਆਹ ਅਸੀਂ ਵੀ ਕੱਟੀ ਦੇ ਨਹੀਂ ਹੁਣ।
ਜਿਹੜਾ ਮਾੜਾ ਕਰਦਾ ਰੱਬ ਉਹਦਾ ਵੀ ਜ਼ਿਆਦਾ ਭਲਾ ਕਰੇ, ਤੇ ਜਿਹੜਾ ਚੰਗਾ ਕਰਦਾ ਉਹਦਾ ਤੇ ਸਭ ਦਾ ਵੱਧ ਕਰੇ, ਤੇ ਦੋਵਾਂ ਦਾ ਹੀ ਕਰੇ, ਇੱਕੋ ਜਿਹਾ ਬਰਾਬਰ ਹੀ ਕਰੇ, ਹਨਾ?
ਹਾਂ, ਬਸ ਬਸ ਬਸ, ਦੋਵਾਂ ਦੇ ਕਰੇ। ਬਾਕੀ ਤੁਹਾਨੂੰ ਪਤਾ ਗਾਹਕ ਨੂੰ ਇੰਨੀ ਕੁ ਹੁੰਦਾ ਨਹੀਂ, ਵੇਖ ਕੇ ਲੈਣਾ।
ਬਸ ਬਸ, ਜਿਹਨੇ ਲੈਣਾ ਵੀਰ ਜੀ ਉਹਨੇ ਵੇਖ ਕੇ ਲੈਣਾ। ਅੱਜ ਤੱਕ ਸੱਚੇ ਪਾਤਸ਼ਾਹ ਦੀ ਬੜੀ ਮਿਹਰ ਰਹੀ ਆ, ਜਿਹਨੂੰ ਦੇਈਦਾ ਕੋਈ ਵਪਾਰੀ ਆ ਨਾ ਜਿਹੜਾ, ਉਹ ਕਦੇ ਨਹੀਂ ਸੋਚਦਾ ਵੀ ਹਾਏ ਰੱਬਾ ਮੈਂ ਕਿਸੇ ਗਾਹਕ ਨੂੰ ਡੰਗਰ ਮਾੜਾ ਦਵਾਂ।
ਹਾਂ, ਨਾ ਨਾ, ਨਹੀਂ ਨਹੀਂ,
ਉਹ ਆਪਣੇ ਲੋਕ ਕੋਸ਼ਿਸ਼ ਕਰਕੇ ਲਿਆਉਂਦਾ ਕਿ ਚੰਗਾ ਡੰਗਰ ਦਵਾਂ, ਮੇਰਾ ਗਾਹਕ ਜੁੜੇ।
ਬਿਲਕੁਲ।
ਤੇ ਨੰਬਰ ਹੈਗਾ ਮੇਰਾ 95924 27529, 95924 ਤੇ 27529।
ਤਾਈ ਭਾਈ ਨੱਤੀ।
ਸਤਿ ਸ੍ਰੀ ਅਕਾਲ ਜੀ।